ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ, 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 ਸਤਿਨਾਮ ਵਾਹਿਗੁਰੂ, ਸਤਿਨਾਮ,
ਪਾ ਲਓ ਜੀ ਦੂਜਾ ਚੱਕ ਲਓ।
ਸਤਿਨਾਮ ਵਾਹਿਗੁਰੂ, ਸਤਿਨਾਮ, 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 ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਆ ਲਓ ਜੀ, ਆ ਦੇ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਦਵਿੰਦਰ, ਆ ਫੜੀ। ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਗੁਰੂ ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਨਾਮ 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 ਵਾਹਿਗੁਰੂ, ਸਤਨਾਮ। ਆਂਟੀ, ਉਹ ਕੈਂਚੀ ਨਾਲ ਕੱਟਿਓ ਜਿਹੜੇ ਲੜੀਆਂ ਜਿਹੀਆਂ ਲਟਕਦੀਆਂ, ਔਰ ਨਾਲ ਨੀਲਾ ਜਿਹਾ ਪਰਨਾ ਬੰਨ੍ਹਦੇ ਆ, ਔਰ ਉਹਨੂੰ ਕੱਟ ਦਿਓ, ਜਿਹੜੀ ਲਟਕਦੀਆਂ ਚੰਗੀਆਂ ਨਹੀਂ ਲੱਗਦੀਆਂ। ਕੈਂਚੀ ਹੈਗੀ ਉਹਨਾਂ ਕੋਲ? ਕੈਂਚੀ ਲੈ ਲਓ। ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਂਟੀ, ਉੱਥੇ ਪਈ ਕੈਂਚੀ ਟੇਬਲ ਤੇ, ਆਹ ਟੇਬਲ ਤੇ ਕੈਂਚੀ ਆ, ਲੈ ਲਓ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੈ ਨਹੀਂ?
ਉਹਨਾਂ ਕੋਲੇ ਕੰਮ ਕਰਦੇ ਨੇ ਉਹ ਨੀਲੇ ਪ- ਪਰਨੇ ਵਾਲੇ ਕੋਲੇ, ਜਿੱਥੇ ਨੀਲਾ।
ਅੱਛਾ, ਮੋੜੇ ਦੇਣੀ ਸੀ, ਇੱਕ ਮਿੰਟ ਲਈ ਲੈ ਲੈਂਦੇ, ਇੱਕ ਮਿੰਟ ਲੱਗਣਾ।
ਨਾ, ਮੇਰੇ ਗਲ ਪੈ ਜਾਣਗੀਆਂ ਤੇ ਮੈਨੂੰ ਤਾਂ ਉਹ ਕੜਾ ਵਾਂਗੂ ਲਾਊਗਾ। ਉਹ ਕਹੂਗਾ, ਤੂੰ ਕੀ ਇੱਧਰ ਕਰਨਾਗਾ?
ਤੁਹਾਨੂੰ ਚਾਹੀਦੀ ਹੈ ਤੇ ਮੈਂ ਲੈ ਕੇ ਆਵਾਂ, ਇੱਦਾਂ ਫੜੋ।
ਤੇ ਉਹਨਾਂ ਨੂੰ ਕਹੋ ਕੱਟ ਲੈਣ ਦੇ, ਉਹ ਵੀ ਕਰ- ਕੰਮ ਕਰਦੇ।
ਫੇਰ ਹੀ ਚੜਾ ਦੇਣਾ ਹੈ, ਉਹ ਲਟਕਦੇ ਜਿਹੇ ਰਹਿ ਜਾਣੇ ਆ।
ਲਿਆ।
ਉਹ ਬੂੰਦੇ ਜਿਹੇ ਕੱਟਣੇ ਆ, ਉਹ ਥੱਲੇ ਜਿਹੜੇ ਨਿਸ਼ਾਨ ਸਾਹਿਬ ਤੇ ਬੰਨਿਆ ਅ, ਕਮਰ ਕੱਸਾ ਜਿਹਨੂੰ ਕਹਿੰਦੇ ਆ, ਉਹ ਕੱਟਦਾ।
ਉਹ ਸੇਵਕ ਨੂੰ ਕਹਿ ਦੇ।
ਹਾਂਜੀ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਇੱਧਰ ਨਹੀਂ ਹੈਗੀ, ਉੱਥੇ ਉਹਨਾਂ ਕੋਲੇ ਆ।
ਸਤਨਾਮ ਵਾਹਿਗੁਰੂ, ਸਤਨਾਮ।
ਉਹ ਤੇ ਆ ਗਈ, ਆ ਗਈ। ਦੇਖਿਆ, ਇਦਾਂ ਮੰਗਣਾ ਮਿਲਦਾ ਸਾਰਾ ਕੁਝ।
ਮੰਗਣ ਨਾਲ ਤਾਂ ਮਿਲਦਾ, ਉਹ ਕੱਢਦੇ ਸੀ ਨਾ, ਫੇਰ ਗਾਲਾਂ ਪੈ ਜਾਂਦੀਆਂ ਨੇ।
ਇੱਕ ਮਿੰਟ ਭਾਜੀ, ਵੇਟ ਕਰਿਓ। ਪ- ਆ, ਇੱਕ ਮਿੰਟ ਕਹਿ ਦੇ। ਵਾਹਿਗੁਰੂ ਸਤਨਾਮ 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 ਵਾਹਿਗੁਰੂ ਸਤ।
ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੋਭੀ ਜਾਂ ਰਾਗ ਕਬੀਰ ਵਾਰ।
ਗੁਰੂ ਮੈਂ ਪਾਇਆ ਤੇ ਮਨ ਮੇਰੇ।
ਮੇਰੇ ਤਰੋ ਨਾਲੇ ਸਾਚੀ ਤੈਂ ਵਾਸਤਾ ਨਾਹੀ ਕਰ ਤੇਰਾ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੈ। ਸਦਾ ਸਿਫਤ ਸਦਾ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਲ ਸਾਂ ਸੁਖ ਵਸਿਆ।
ਜਿਨ ਇੱਛਾ ਸਭ ਪੁਜਾਈਆਂ ਸਦਾ ਪ੍ਰਵਾਨ ਕੀਤਾ ਗੁਰ ਕੋ ਜਿਸ ਨੇ ਆਇਆ ਵਡਿਆਈਆਂ।
ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਸਰਵ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਭਾਗ ਭਾਗੈ ਸ਼ਬਦ ਵਾਜੇ ਬੜਾ ਉਸਕਾ ਧਾਰੀਐ। ਦੰਦ ਦੇ ਤਲਵਾਰ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾ ਪਾਇਆ ਤਿਸ ਜਨ ਕੋ ਹਰਿ ਕੇ ਲਾਗੇ।
ਕਰ ਕਰਮ ਪਾਇਆ ਤੇਰੇ ਚਾਰੇ ਲਾਗੇ।
ਕਹੇ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਕਹੈ ਨਾਨਕ ਸੁਖ ਹੋਆ ਤਿਤ ਘਰ ਅਨਹਦ ਵਾਜੇ। ਰਾਮ ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ।
ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਗੁਣਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ।
ਦੁਖ ਰੋਗ ਸੰਤਾਪ ਉਤਰੇ
ਥਾਪਿ ਉਤਰੇ ਸੁਣੀ ਸੰਤ ਸਾਜਨ ਪੈ ਸਰਸੇ ਪੂਰੇ ਗਿਆਨੀ।
ਸੰਤ ਸਾਜਨ ਭੈ ਸਰਸੇ ਪਵਿੱਤ ਕੈਸੇ ਪਵਿੱਤ ਸਤਿਗੁਰ ਆਪ।
ਇਤ ਕੈਸੇ ਪਵਿੱਤ ਸਤਿਗੁਰ ਰਿਹਾ ਪਰਪੂਰੇ।
ਬਿਨਵੰਤ ਨਾਨਕ
ਤੇ ਨਾਨਕ ਗੁਰ ਚਰਨ ਲਾਗੇ ਜੇ ਅਨਹਦ ਤੂਰੇ।
ਵਾਜੇ ਤੇ ਸੁਨੀਤ ਕੈਸੇ ਪਵਿੱਤਰ
ਤੇ ਕੈਸੇ ਪਵਿੱਤ ਸਤਿਗੁਰ ਰਿਹਾ ਪਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ।
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਚੜਾ ਦਿਓ ਜੀ, ਹੁਣ ਥੱਲੇ ਲਾ ਦਿਓ, ਬਾਕੀ ਦੀਆਂ ਗੱਲਾਂ ਲੜੀਆਂ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਆਗੈ
ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਕਹੋ ਨਾਨਕ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਦਸਮ ਭਗਵਤੀ ਸਿੰਘ ਕੈ ਗੁਰੂ ਨਾਨਕ ਦੇਵ ਧਿਆਏ। ਗੁਰੂ ਅਰਦਾਸ ਰਾਮ ਜਾਪੈ ਸਹਾਇ।
ਸੇਵਕ ਨੂੰ ਫੜਾਇਆ ਮੈਂ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਧਿਆਈਐ, ਜਿ ਸ਼ਬਦ ਖੁਜਾਏ।
ਕੱਲ ਬਣਾਈ ਚੱਲ, ਇੱਧਰ ਰੱਖੀ ਸਭ ਬਣਾਈ।
ਤੇਗ ਬਹਾਦਰ ਸਿਮਰਿਐ, ਕਰ ਹੁਕਮ ਤੇ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ।